ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੇਕਰ ਆਪਾਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਜਾ ਕੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰਦੇ ਹਾਂ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚਿਆਂ ਦੀ ਅਰਦਾਸ ਬੇਨਤੀ ਨੂੰ ਬਹੁਤ ਜਲਦੀ ਸੁਣਦੇ ਨੇ ਤੇ ਉਹਨਾਂ ਤੇ ਆਪਣੀ ਕਿਰਪਾ ਵੀ ਬਣਾ ਕੇ ਰੱਖਦੇ ਨੇ। ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਦੁੱਖ ਤਕਲੀਫ ਆ ਵੀ ਜਾਂਦਾ ਹੈ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਿਰਪਾ ਦੇ ਸਦਕਾ ਉਹ ਆਪਣੇ ਦੁੱਖਾਂ ਨੂੰ ਦੂਰ ਕਰਦੇ ਨੇ। ਜੇਕਰ ਖਾਲਸਾ ਜੀ ਤੁਸੀਂ ਕਿਸੇ ਕੰਮਕਾਰ ਦੇ ਕਰਕੇ ਜਾਂ ਘਰ ਦੇ ਵਿੱਚ ਪ੍ਰੋਬਲਮ ਦੇ ਕਰਕੇ ਤੁਸੀਂ ਗੁਰਦੁਆਰਾ ਸਾਹਿਬ ਨਹੀਂ ਵੀ ਜਾ ਸਕਦੇ, ਤਾਂ ਤੁਸੀਂ ਘਰ ਬੈਠ ਕੇ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਅਰਦਾਸ ਬੇਨਤੀ ਕਰੋ। ਜੇਕਰ ਤੁਸੀਂ ਆਪਣੇ ਮਨ ਦੇ ਵਿੱਚ ਸ਼ਰਧਾ ਭਾਵਨਾ ਬਣਾ ਲਈ, ਪ੍ਰੇਮ ਗੁਰੂ ਦੇ ਪ੍ਰਤੀ ਬਣਾ ਲਿਆ, ਤਾਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਤੁਹਾਡੀ ਘਰ ਬੈਠਿਆਂ ਵੀ ਅਰਦਾਸ ਬੇਨਤੀ ਪੂਰੀ ਹੋ ਜਾਵੇਗੀ। ਪਹਿਲੀ ਤਾਂ ਗੱਲ ਖਾਲਸਾ ਜੀ, ਗੁਰਬਾਣੀ ਦੇ ਵਿੱਚ ਇੰਨੀ ਤਾਕਤ ਏ, ਜਦੋਂ ਤੁਸੀਂ ਘਰ ਬੈਠ ਕੇ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰੋਗੇ, ਤੁਹਾਡਾ ਜਿਹੜਾ ਮਨ ਏ ਉਸ ਨੂੰ ਬਹੁਤ ਸਕੂਨ ਮਿਲੇਗਾ। ਤੁਹਾਡੇ ਮਨ ਦੇ ਵਿੱਚੋਂ ਇੱਕ ਨੈਗੇਟਿਵਿਟੀ ਨਿਕਲ ਕੇ ਪੋਜ਼ੀਟਿਵਿਟੀ ਦੇ ਸੰਕੇਤ ਆਉਣਗੇ। ਤੁਹਾਡੇ ਮਨ ਦੇ ਵਿੱਚ ਕੁਝ ਚੰਗਾ ਕਰਨ ਦੀ ਭਾਵਨਾ ਜਾਗੇਗੀ, ਕਿਉਂਕਿ ਖਾਲਸਾ ਜੀ ਗੁਰਬਾਣੀ ਆਪਾਂ ਨੂੰ ਕਿਸੇ ਦਾ ਬੁਰਾ ਕਰਨਾ ਨਹੀਂ ਸਿਖਾਉਂਦੀ ਤੇ ਨਾ ਹੀ ਆਪਾਂ ਖਾਲਸਾ ਜੀ ਸਿੱਖੀਏ। ਜਦੋਂ ਆਪਾਂ ਸਿੱਖੀ ਦੇ ਰਾਹ ਤੇ ਤੁਰ ਪਈਏ, ਗੁਰੂ ਵਾਲੇ ਬਣ ਜਾਈਏ, ਗੁਰਬਾਣੀ ਦੇ ਨਾਲ ਜੁੜ ਜਾਈਏ, ਉਸ ਸਮੇਂ ਖਾਲਸਾ ਜੀ ਆਪਣਾ ਬੁਰੇ ਕੰਮਾਂ ਤੋਂ ਮਨ ਜਿਹੜਾ ਉੱਠ ਜਾਂਦਾ ਹੈ, ਚੰਗੇ ਕੰਮਾਂ ਦੇ ਵਿੱਚ ਆਪਣਾ ਮਨ ਲੱਗਣਾ ਸ਼ੁਰੂ ਹੋ ਜਾਂਦਾ ਹੈ। ਆਪਣੇ ਮਨ ਦੇ ਵਿੱਚ ਇਸ ਤਰ੍ਹਾਂ ਦੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਨੇ ਕਿ ਆਪਾਂ ਕਿਸੇ ਨਾ ਕਿਸੇ ਦੀ, ਕਿਸੇ ਵੀਰ ਭੈਣ ਦੀ ਕਿਸੇ ਵੀ ਜ਼ਰੀਏ ਆਪਾਂ ਉਹਨਾਂ ਦੀ ਮਦਦ ਕਰੀਏ। ਮਦਦ ਖਾਲਸਾ ਜੀ ਜ਼ਰੂਰੀ ਨਹੀਂ ਹੁੰਦਾ ਕਿ ਪੈਸੇ ਦੇ ਨਾਲ ਹੀ ਕੀਤੀ ਜਾਂਦੀ, ਹੋਰ ਵੀ ਕਈ ਤਰੀਕੇ ਹੁੰਦੇ ਨੇ, ਉਹਨਾਂ ਦੇ ਰਾਹੀਂ ਆਪਾਂ ਕਿਸੇ ਲੋੜਵੰਦ ਵੀਰ ਭੈਣ ਨੂੰ ਆਪਾਂ ਮਦਦ ਕਰ ਸਕਦੇ ਹਾਂ ਖਾਲਸਾ ਜੀ। ਸੋ ਇਹ ਸਭ ਕਰਨ ਦੇ ਲਈ ਤੁਸੀਂ ਕਦੇ ਵੀ ਆਪਣੇ ਆਪ ਨੂੰ ਝੁਕਦਾ ਹੋਇਆ ਨਹੀਂ ਸਮਝਣਾ। ਤੁਸੀਂ ਆਪਣੇ ਮਨ ਦੇ ਵਿੱਚ ਇਹ ਨਹੀਂ ਸੋਚਣਾ ਕਿ ਉਹੀ ਪਰਸਨ ਮੇਰੇ ਸਾਹਮਣੇ ਆ ਕੇ ਝੁਕੇ ਤੇ ਮੈਂ ਉਸ ਦੀ ਮਦਦ ਕਰਾਂ। ਜੇ ਤੁਸੀਂ ਮਨ ਦੇ ਵਿੱਚ ਇਸ ਤਰ੍ਹਾਂ ਦੀ ਭਾਵਨਾ ਬਣਾਉਣੀ ਆ ਤਾਂ ਖਾਲਸਾ ਜੀ ਉਹ ਮਦਦ ਨਹੀਂ ਹੁੰਦੀ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਜੇ ਆਪਣੇ ਤੇ ਕਿਰਪਾ ਏ, ਜੇ ਉਸ ਪਰਮਾਤਮਾ ਨੇ ਆਪਾਂ ਨੂੰ ਇੰਨੇ ਜੋਗਾ ਕੀਤਾ ਏ ਤਾਂ ਇਹ ਕੰਮ ਦੇ ਲਈ ਨਹੀਂ ਕੀਤਾ। ਤੇ ਜੇ ਕਿਸੇ ਤੇ ਗਰੀਬੀ ਏ ਖਾਲਸਾ ਜੀ, ਤੇ ਉਸ ਦੀ ਗਰੀਬੀ ਦਾ ਇੰਨਾ ਵੀ ਫਾਇਦਾ ਨਾ ਉਠਾਓ ਕਿ ਉਸ ਨੂੰ ਤੁਸੀਂ ਆਪਣੇ ਪੈਰਾਂ 'ਚ ਝੁਕਾਓ। ਇਸ ਕਰਕੇ ਖਾਲਸਾ ਜੀ ਇੱਦਾਂ ਦੇ ਕੰਮ ਕਦੇ ਨਹੀਂ ਕਰਨੇ ਤੇ ਨਾ ਹੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਾਂ ਨੂੰ ਇੱਦਾਂ ਦੇ ਕੰਮ ਕਰਨ ਦੀ ਸਿੱਖਿਆ ਦਿੰਦੇ ਨੇ ਤੇ ਨਾ ਹੀ ਗੁਰਬਾਣੀ ਆਪਾਂ ਨੂੰ ਸਿਖਾਉਂਦੀ ਏ। ਸੋ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਇੱਕ ਤੁਹਾਡੇ ਨਾਲ ਵੀਰ ਦੀ ਹੱਡ ਬੀਤੀ ਸਾਂਝੀ ਕਰਾਂਗੇ, ਜੋ ਕਿ ਪੁਲਿਸ ਦੇ ਵਿੱਚ ਹਨ, ਉਹਨਾਂ ਦੀ ਵਾਰਤਾ ਏ, ਉਹ ਵੀ ਸਾਂਝੀ ਕਰਾਂਗੇ। ਤੇ ਨਾਲ ਖਾਲਸਾ ਜੀ, ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਚੁਪਹਿਰਾ ਸਾਹਿਬ ਕੱਟਦੇ ਹੋ ਜਾਂ ਪਾਠ ਕਰਦੇ ਹੋ, ਚੁਪਹਿਰਾ ਸਾਹਿਬ ਕੱਟਣ ਜਾਂ ਪਾਠ ਕਰਨ ਦੇ ਸਮੇਂ ਜੇਕਰ ਤੁਹਾਡੇ ਨਾਲ ਵੀ ਇਹ ਸੰਕੇਤ ਹੁੰਦੇ ਨੇ, ਇਹ ਕਰਾਮਾਤਾਂ ਹੁੰਦੀਆਂ ਨੇ, ਤੇ ਜਿਨ੍ਹਾਂ ਕਰਾਮਾਤਾਂ ਤੋਂ ਖਾਲਸਾ ਜੀ ਤੁਸੀਂ ਸਮਝ ਸਕਦੇ ਹੋ ਕਿ ਤੁਸੀਂ ਕਿੰਨਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਸਿੰਘਾਂ ਦੇ ਨੇੜੇ ਪਹੁੰਚ ਚੁੱਕੇ ਹੋ। ਸੋ ਖਾਲਸਾ ਜੀ, ਇਸ ਵੀਡੀਓ ਨੂੰ ਤੁਸੀਂ ਅੰਤ ਦੇ ਤੱਕ ਜ਼ਰੂਰ ਦੇਖਿਓ ਤਾਂ ਜੋ ਕਿ ਉਹਨਾਂ ਸੰਕੇਤਾਂ ਦੇ ਬਾਰੇ ਤੁਹਾਨੂੰ ਪਤਾ ਲੱਗ ਸਕੇ ਕਿ ਉਹ ਕਿਹੜੇ ਸੰਕੇਤ ਨੇ। ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਖਾਲਸਾ ਜੀ ਉਸ ਵੀਰ ਨੇ ਦੱਸਿਆ, ਕਹਿੰਦੇ ਕਿ ਮੈਂ ਪੁਲਿਸ ਦੇ ਵਿੱਚ ਜੌਬ ਕਰਦਾ ਸੀ। ਕਹਿੰਦੇ ਇੱਕ ਮੇਰਾ ਬੇਟਾ ਸੀ, ਇੱਕ ਬੇਟੀ ਸੀ, ਜਿਹੜੇ ਉਹਨਾਂ ਦੀ ਵਾਈਫ ਸੀ ਖਾਲਸਾ ਜੀ ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਉਹ ਗੁਰਦੁਆਰਾ ਸਾਹਿਬ ਜਾਂਦੇ ਸਨ ਤੇ ਘਰ ਆ ਕੇ ਕਹਿੰਦੇ ਮੇਰੀ ਵਾਈਫ ਨੇ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਆਪਣੇ ਕੰਮਾਂ ਕਾਰਾਂ ਦੇ ਵਿੱਚ ਲੱਗਣਾ ਹੁੰਦਾ ਸੀ।
ਤੇ ਖਾਲਸਾ ਜੀ, ਉਹ ਵੀਰ ਦੱਸਦੇ ਆ ਕਿ ਮੈਂ ਆਪਣੀ ਜੌਬ ਬਹੁਤ ਜ਼ਿਆਦਾ ਇਮਾਨਦਾਰੀ ਦੇ ਨਾਲ ਕਰਦਾ ਸੀ। ਕਹਿੰਦੇ ਕਦੇ ਵੀ ਮੈਂ ਕਿਸੇ ਤੋਂ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕਹਿੰਦੇ ਰਿਸ਼ਵਤ ਨਹੀਂ ਲਈ ਸੀ ਤੇ ਨਾ ਹੀ ਕਹਿੰਦੇ ਅੱਜ ਤੱਕ ਮੈਨੂੰ ਕਿਸੇ ਨੇ ਕੋਈ ਮਾੜਾ ਚੰਗਾ ਬੋਲਿਆ ਸੀ। ਜਿਹੜਾ ਵੀ ਕਹਿੰਦੇ ਮਨੁੱਖ ਮੈਨੂੰ ਮਿਲਦਾ ਸੀ, ਉਹ ਇਹੀ ਕਹਿੰਦਾ ਸੀ ਕਿ ਇਹ ਬਹੁਤ ਚੰਗਾ ਬੰਦਾ ਹੈ, ਆਪਣੀ ਮਿਹਨਤ ਦੀ ਕਮਾਈ ਕਰਦਾ, ਇਹਨੇ ਕਦੇ ਵੀ ਕਿਸੇ ਤੋਂ ਇੱਕ ਰੁਪਏ ਦੀ ਵੀ ਰਿਸ਼ਵਤ ਨਹੀਂ ਲਈ। ਕਿਉਂਕਿ ਖਾਲਸਾ ਜੀ, ਉਹ ਵੀਰ ਦੱਸ ਰਿਹਾ ਕਿ ਮੈਂ ਬਹੁਤ ਮਾੜੇ ਹਾਲਾਤ ਆਪਣੇ ਵਿਆਹ ਤੋਂ ਪਹਿਲਾਂ ਆਪਣੀ ਘਰ ਦੇ ਵਿੱਚ ਦੇਖੇ ਸੀ ਤੇ ਮੈਂ ਆਪਣੀ ਉਸ ਸਮੇਂ ਵੀ ਮਿਹਨਤ ਹੀ ਕਰਦਾ ਹੁੰਦਾ ਸੀ। ਤਿੰਨ ਤੋਂ ਚਾਰ ਕਿੱਲੇ ਕਹਿੰਦੇ ਮੇਰੇ ਕੋਲ ਜ਼ਮੀਨ ਸੀ, ਉਸ ਦੇ ਨਾਲ ਬੇਸ਼ੱਕ ਕਹਿੰਦੇ ਮੇਰਾ ਕੁਝ ਨਹੀਂ ਸੀ ਬਣਦਾ, ਪਰ ਕਹਿੰਦੇ ਮੈਂ ਕਦੇ ਵੀ ਕਿਸੇ ਦਾ ਹੱਕ ਨਹੀਂ ਸੀ ਮਾਰਿਆ, ਨਾ ਹੀ ਕਹਿੰਦੇ ਮੈਂ ਕਦੇ ਕਿਸੇ ਨੂੰ ਬੁਰਾ ਭਲਾ ਕਿਹਾ ਸੀ। ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਕਹਿੰਦੇ ਸ਼ੁਕਰਾਨਾ ਹੀ ਕੀਤਾ ਜਦੋਂ ਮੈਨੂੰ ਪੁਲਿਸ ਦੇ ਵਿੱਚ ਜੌਬ ਮਿਲੀ ਕਿ ਪਰਮਾਤਮਾ ਨੇ ਮੈਨੂੰ ਇਸ ਕਾਬਿਲ ਸਮਝਿਆ। ਇਸੇ ਤਰ੍ਹਾਂ ਖਾਲਸਾ ਜੀ, ਉਸ ਵੀਰ ਨੇ ਦੱਸਿਆ ਕਿ ਪਹਿਲਾਂ ਕਹਿੰਦੇ ਮੇਰੇ ਵਿਆਹ ਤੋਂ ਮੇਰੇ ਮਾਤਾ ਜੀ ਨੇ ਕਹਿੰਦੇ ਅੰਮ੍ਰਿਤ ਛਕਿਆ ਹੋਇਆ ਸੀ ਤੇ ਕਹਿੰਦੇ ਮੇਰੇ ਫਾਦਰ ਨੇ ਨਹੀਂ ਸੀ ਛਕਿਆ। ਤੇ ਜਿਵੇਂ ਕਹਿੰਦੇ ਮੇਰਾ ਵਿਆਹ ਹੁੰਦਾ ਹੈ, ਮੇਰੀ ਵਾਈਫ ਨੇ ਅੰਮ੍ਰਿਤ ਛਕਿਆ ਹੁੰਦਾ ਹੈ, ਪਰ ਮੈਂ ਨਹੀਂ ਛਕਿਆ ਹੁੰਦਾ। ਪਰ ਜਿਸ ਸਮੇਂ ਤੋਂ ਖਾਲਸਾ ਜੀ ਉਹ ਵੀਰ ਦੱਸ ਰਿਹਾ ਕਿ ਮੈਨੂੰ ਜੌਬ ਮਿਲੀ ਸੀ, ਉਸ ਸਮੇਂ ਤੋਂ ਕਹਿੰਦੇ ਪਰਮਾਤਮਾ ਤੇ ਮੇਰਾ ਬਹੁਤ ਜ਼ਿਆਦਾ ਵਿਸ਼ਵਾਸ ਵੱਧ ਗਿਆ ਸੀ, ਭਰੋਸਾ ਹੋ ਗਿਆ ਸੀ, ਸ਼ਰਧਾ ਭਾਵਨਾ ਇੰਨੀ ਬਣ ਗਈ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜ਼ਰੂਰ ਸੁਣਦੇ ਨੇ। ਕਿਉਂਕਿ ਜਦੋਂ ਮਾੜੇ ਹਾਲਾਤ ਸੀ ਖਾਲਸਾ ਜੀ, ਵੀਰ ਦੱਸਦੇ, ਉਸ ਸਮੇਂ ਵੀ ਖਾਲਸਾ ਜੀ ਵੀਰ ਕਹਿੰਦੇ ਕਿ ਮੈਂ ਪਾਠ ਕਰਦਾ ਹੁੰਦਾ ਸੀ, ਗੁਰਦੁਆਰਾ ਸਾਹਿਬ ਜਾਂਦਾ ਹੁੰਦਾ ਸੀ ਤੇ ਕਹਿੰਦੇ ਅਰਦਾਸ ਬੇਨਤੀ ਵੀ ਕਰਦਾ ਹੁੰਦਾ ਸੀ। ਦੇਖੋ ਖਾਲਸਾ ਜੀ, ਵੀਰ ਨੇ ਦੱਸਿਆ ਕਿ ਜਦੋਂ ਉਹਨਾਂ ਦੇ ਮਾਤਾ ਜੀ ਸੀ ਵਿਆਹ ਤੋਂ ਪਹਿਲਾਂ, ਉਹਨਾਂ ਨੇ ਅੰਮ੍ਰਿਤ ਛਕਿਆ ਤੇ ਫਾਦਰ ਸਾਹਿਬ ਨੇ ਨਹੀਂ ਛਕਿਆ ਸੀ। ਵੀਰ ਦੀ ਮੈਰਿਜ ਹੁੰਦੀ ਏ ਤੇ ਉਹਨਾਂ ਦੀ ਵਾਈਫ ਨੇ ਛਕਿਆ, ਪਰ ਵੀਰ ਨੇ ਨਹੀਂ ਛਕਿਆ। ਅੱਗੇ ਦੋ ਬੱਚੇ ਹੁੰਦੇ ਨੇ, ਇੱਕ ਬੇਟੀ ਤੇ ਇੱਕ ਬੇਟਾ। ਉਸ ਵਿੱਚ ਕਹਿੰਦੇ ਕਿ ਮੇਰੀ ਬੇਟੀ ਨੇ ਅੰਮ੍ਰਿਤ ਛਕਿਆ ਪਰ ਬੇਟੀ ਬੇਟੇ ਨੇ ਨਹੀਂ ਛਕਿਆ। ਸੋ ਖਾਲਸਾ ਜੀ, ਇਸ ਤਰ੍ਹਾਂ ਪਰਮਾਤਮਾ ਦੀ ਅੱਗੇ ਦੀ ਅੱਗੇ ਕਿਰਪਾ ਹੁੰਦੀ ਗਈ, ਸਾਰੀ ਫੈਮਿਲੀ ਹੌਲੀ ਹੌਲੀ ਕਰਕੇ ਕਹਿੰਦੇ ਗੁਰਬਾਣੀ ਦੇ ਨਾਲ ਜੁੜ ਗਈ। ਕਹਿੰਦੇ ਵੀਰ ਦੱਸ ਰਿਹਾ ਕਿ ਜਦੋਂ ਮੈਨੂੰ ਇਹ ਅਹਿਸਾਸ ਹੋਇਆ ਕਿ ਉਹਨਾਂ ਨੇ ਸਾਰੀਆਂ ਜਿੰਨੇ ਸਾਡੇ ਘਰ ਦੇ ਵਿੱਚ ਲੇਡੀਜ਼ ਨੇ, ਉਹਨਾਂ ਨੇ ਅੰਮ੍ਰਿਤ ਛਕਿਆ ਏ, ਉਹ ਪਾਠ ਕਰਦੀਆਂ ਨੇ, ਗੁਰਦੁਆਰਾ ਸਾਹਿਬ ਜਾਂਦੀਆਂ ਨੇ ਤੇ ਉਹਨਾਂ ਦੀ ਬਦੌਲਤ ਹੀ ਅਸੀਂ ਅੱਜ ਇੱਥੋਂ ਤੱਕ ਪਹੁੰਚ ਰਹੇ ਹਾਂ। ਤੇ ਕਹਿੰਦੇ ਇਸ ਕਰਕੇ ਸਾਡਾ ਵਿਸ਼ਵਾਸ ਬਣਿਆ ਹੋਰ ਵੀ ਜ਼ਿਆਦਾ ਤੇ ਅਸੀਂ ਵੀ ਕਹਿੰਦੇ ਗੁਰੂ ਵਾਲੇ ਬਣ ਗਏ ਤੇ ਗੁਰਬਾਣੀ ਦੇ ਨਾਲ ਹੋਰ ਵੀ ਵੱਧ ਜੁੜੇ।
ਸੋ ਇਸੇ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸਦੇ ਕਿ ਮੈਂ ਹਰਿਆਣਾ ਦੀ ਪੁਲਿਸ ਦੇ ਵਿੱਚ ਜੌਬ ਕਰਦਾ ਸੀ। ਕਹਿੰਦੇ ਹੈਗਾ ਮੈਂ ਪੰਜਾਬ ਪੰਜਾਬ ਦੇ ਵਿੱਚੋਂ ਸੀ, ਪਰ ਕਹਿੰਦੇ ਜੌਬ ਮੈਨੂੰ ਹਰਿਆਣੇ ਦੇ ਵਿੱਚ ਮਿਲੀ ਸੀ। ਕਹਿੰਦੇ ਇਸ ਤਰ੍ਹਾਂ ਇੱਕ ਕਹਿੰਦੇ ਕੇਸ ਆਉਂਦਾ ਏ, ਉਸ ਕੇਸ ਦੇ ਵਿੱਚ ਕਹਿੰਦੇ ਕਿ ਉਹ ਜਿਹੜਾ ਮਨੁੱਖ ਹੁੰਦਾ ਏ, ਵੀਰ ਹੁੰਦਾ ਏ, ਉਸ ਤੇ ਝੂਠਾ ਹੀ ਕੇਸ ਪਿਆ ਹੁੰਦਾ ਹੈ। ਤੇ ਉਹ ਝੂਠੇ ਕੇਸ ਦੇ ਵਿੱਚ ਜੋ ਉਹਨਾਂ ਦੇ ਪੁਲਿਸ ਦੇ ਹੋਰ ਮੁਲਾਜ਼ਮ ਹੁੰਦੇ ਨੇ, ਉਹ ਰਿਸ਼ਵਤ ਲੈਂਦੇ ਨੇ। ਜਿਸ ਚੀਜ਼ ਨੂੰ ਲੈ ਕੇ ਖਾਲਸਾ ਜੀ ਵੀਰ ਦੱਸ ਰਿਹਾ ਕਿ ਮੈਂ ਇਸ ਚੀਜ਼ ਦੇ ਬਹੁਤ ਖਿਲਾਫ ਸੀ, ਤੇ ਕਹਿੰਦੇ ਉਹ ਖਿਲਾਫ ਹੋਣ ਦੇ ਕਰਕੇ ਉਹਨਾਂ ਨੇ ਰਿਸ਼ਵਤ ਦਾ ਉਹੀ ਝੂਠਾ ਝੂਠਾ ਕੇਸ ਕਹਿੰਦੇ ਮੇਰੇ ਤੇ ਪਾ ਦਿੱਤਾ, ਕਹਿੰਦੇ ਜਿੱਥੋਂ ਮੈਨੂੰ ਸਸਪੈਂਡ ਕਰ ਦਿੱਤਾ। ਖਾਲਸਾ ਜੀ ਘਰ ਦੇ ਵਿੱਚ ਕਹਿੰਦੇ ਕਿ ਇੰਨਾ ਜ਼ਿਆਦਾ ਸਾਰੇ ਟੈਨਸ਼ਨ ਦੇ ਵਿੱਚ ਹੋ ਗਏ, ਕਹਿੰਦੇ ਪਰ ਮੈਨੂੰ ਬਿਲਕੁਲ ਵੀ ਕਿਸੇ ਵੀ ਤਰ੍ਹਾਂ ਦੀ ਟੈਨਸ਼ਨ ਨਹੀਂ ਸੀ ਹੈਗੀ, ਨਾ ਹੀ ਮੈਨੂੰ ਕਿਸੇ ਤਰ੍ਹਾਂ ਦੀ ਸੋਚ ਸੀ। ਕਹਿੰਦੇ ਮੇਰੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਖਿਆਲ ਸੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਜੇਕਰ ਤਾਂ ਮੇਰੀ ਹੱਕ ਸੱਚ ਦੀ ਕਮਾਈ ਤੇ ਹੱਕ ਸੱਚ ਦੇ ਨਾਲ ਮੈਂ ਆਪਣੀ ਜੌਬ ਹਾਸਲ ਕੀਤੀ ਹੈ ਤੇ ਉਹ ਕਿਤੇ ਨਹੀਂ ਜਾਂਦੀ। ਜੇਕਰ ਮੈਂ ਕੁਝ ਗਲਤ ਕੀਤਾ ਹੋਵੇਗਾ ਜਾਂ ਕਿਸੇ ਦਾ ਹੱਕ ਮਾਰਿਆ ਹੋਵੇਗਾ ਤਾਂ ਖਾਲਸਾ ਜੀ ਉਹ ਵੀਰ ਨੂੰ ਸੀ ਕਿ ਮੇਰੇ ਤੇ ਮੇਰੀ ਇਹ ਜੌਬ ਕਦੇ ਵੀ ਵਾਪਸ ਨਹੀਂ ਆਵੇਗੀ, ਕਿਉਂਕਿ ਜਿਹੜਾ ਮਿਹਨਤ ਦਾ ਹੁੰਦਾ ਏ ਖਾਲਸਾ ਜੀ, ਦਸਾਂ ਨਹੁੰਆਂ ਦੀ ਕਿਰਤ ਕਰਕੇ ਆਪਾਂ ਕਮਾਈ ਕਰਦੇ ਹਾਂ, ਉਹ ਕਿਤੇ ਵੀ ਨਹੀਂ ਜਾਂਦੀ। ਜੇ ਕਿਤੇ ਬਾਈ ਚਾਂਸ ਆਪਣੇ ਕੋਲੋਂ ਉਹ ਚੀਜ਼ ਗੁੰਮ ਵੀ ਜਾਂਦੀ ਏ ਤਾਂ ਆਪਾਂ ਨੂੰ ਜ਼ਰੂਰ ਮਿਲਦੀ ਏ। ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਜਦੋਂ ਮੈਂ ਮੈਨੂੰ ਸਸਪੈਂਡ ਕਰ ਦਿੱਤਾ ਗਿਆ, ਕਹਿੰਦੇ ਮੇਰਾ ਮਨ ਬਹੁਤ ਉਦਾਸ। ਕਹਿੰਦੇ ਇਸ ਤਰ੍ਹਾਂ ਗੁਰਬਾਣੀ ਦੇ ਨਾਲ ਜੁੜਦਿਆਂ ਜੁੜਦਿਆਂ ਮੈਨੂੰ Baba Deep Singh ਸਾਹਿਬ ਜੀ ਦੀ ਕਿਰਪਾ ਦੇ ਬਾਰੇ ਪਤਾ ਲੱਗਾ। ਕਹਿੰਦੇ ਜਦੋਂ ਪਤਾ ਲੱਗਾ ਤਾਂ ਮੈਂ ਸ਼ਹੀਦਾਂ ਸਾਹਿਬ ਜਾਣਾ ਸ਼ੁਰੂ ਕਰ ਦਿੱਤਾ। ਸ਼ਹੀਦਾਂ ਸਾਹਿਬ ਜਾ ਕੇ ਕਹਿੰਦੇ ਮੈਂ ਸੇਵਾ ਕਰਨੀ, ਉੱਥੇ ਬੈਠ ਕੇ ਪਾਠ ਕਰਨਾ। ਜਦੋਂ ਕਿ ਕਹਿੰਦੇ ਮੈਨੂੰ ਚੁਪਹਿਰਾ ਸਾਹਿਬ ਬਾਰੇ ਪਤਾ ਨਹੀਂ ਸੀ ਲੱਗਾ, ਪਰ ਮੈਂ ਕਿਸੇ ਵੀ ਦਿਨ ਜਦੋਂ ਵੀ ਕਹਿੰਦੇ ਮੇਰਾ ਮਨ ਥੋੜ੍ਹਾ ਜਿਹਾ ਉਦਾਸ ਹੋਣਾ, ਕਹਿੰਦੇ ਉਸ ਸਮੇਂ ਹੀ ਮੈਂ ਸ਼ਹੀਦਾਂ ਸਾਹਿਬ ਚਲੇ ਜਾਣਾ, ਜਾ ਕੇ ਅਰਦਾਸ ਬੇਨਤੀ ਕਰਨੀ, ਪਾਠ ਕਰਨਾ, ਸੇਵਾ ਕਰਨੀ ਤੇ ਮੈਂ ਘਰ ਵਾਪਸ ਆ ਜਾਣਾ। ਇਸ ਤਰ੍ਹਾਂ ਖਾਲਸਾ ਜੀ ਉਹ ਵੀਰ ਦੱਸਦੇ ਕਿ ਮੈਨੂੰ ਉੱਥੋਂ ਹੀ ਪਤਾ ਲੱਗਿਆ ਕਿ ਟਾਹਲਾ ਸਾਹਿਬ ਧੰਨ ਧੰਨ Baba Deep Singh ਸਾਹਿਬ ਜੀ ਦੇ ਸ਼ਹੀਦੀ ਅਸਥਾਨ ਤੇ ਸ਼ਹੀਦੀ ਦੇਗ ਦਾ ਰਗੜਾ ਚੜਾਇਆ ਜਾਂਦਾ ਹੈ ਤੇ ਸ਼ਹੀਦੀ ਦੇਗ ਦੀ ਰਸਦ ਦੇ ਨਾਲ ਵੀ ਜੋ ਵੀ ਅਰਦਾਸ ਬੇਨਤੀ ਹੁੰਦੀ ਏ ਉਹ ਪੂਰੀ ਹੋ ਜਾਂਦੀ ਏ, ਅੜੇ ਤੋਂ ਅੜੇ ਕਾਰਜ ਵੀ ਨਿਕਲ ਜਾਂਦੇ ਨੇ। ਤੇ ਵੀਰ ਦੱਸਦੇ ਆ, ਕਹਿੰਦੇ ਕਿ ਮੈਂ ਜਦੋਂ ਅਰਦਾਸ ਬੇਨਤੀ ਸ਼ਹੀਦਾਂ ਸਾਹਿਬ ਕੀਤੀ ਤੇ ਉੱਥੋਂ ਕਹਿੰਦੇ ਮੈਂ ਟਾਹਲਾ ਸਾਹਿਬ ਚਲਾ ਗਿਆ। ਉੱਥੇ ਜਾ ਕੇ ਸ਼ਹੀਦੀ ਦੇਗ ਦੀ ਕਹਿੰਦੇ ਰਸਦ ਲੈ ਕੇ ਅਰਦਾਸ ਬੇਨਤੀ ਕਰਕੇ ਸ਼ਹੀਦੀ ਦੇਗ ਦੀ ਰਸਦ ਵੀ ਮੈਂ ਚੜ੍ਹਾ ਕੇ ਆਇਆ ਤੇ ਅਰਦਾਸ ਬੇਨਤੀ ਇਹ ਵੀ ਕਰਕੇ ਆਇਆ ਕਿ ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੇਰਾ ਕਾਰਜ ਸਫਲ ਹੋਇਆ, ਮੈਂ ਦੁਬਾਰਾ ਤੋਂ ਤੁਹਾਡੇ ਸ਼ੁਕਰਾਨੇ ਦੇ ਲਈ ਸ਼ਹੀਦੀ ਦੇਗ ਦੀ ਰਸਦ ਚੜ੍ਹਾ ਕੇ ਜਾਵਾਂਗਾ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਮੇਰੀ ਰੂਟੀਨ ਚੱਲਦੀ ਗਈ। ਕੁਝ ਦਿਨ ਪੈਣੇ ਮੈਂ ਫਿਰ ਦੁਬਾਰਾ ਚਲੇ ਜਾਣਾ, ਫਿਰ ਸੇਮ ਹੀ ਇਸ ਤਰੀਕੇ ਦੇ ਨਾਲ ਟਾਹਲਾ ਸਾਹਿਬ ਤੇ ਸ਼ਹੀਦਾਂ ਸਾਹਿਬ ਅਰਦਾਸ ਬੇਨਤੀ ਕਰਨੀ। ਤੇ ਕਹਿੰਦੇ ਉੱਥੋਂ ਹੀ ਮੈਨੂੰ ਜਦੋਂ ਪਤਾ ਲੱਗਿਆ ਚੁਪਹਿਰਾ ਸਾਹਿਬ ਦੇ ਬਾਰੇ, ਤੇ ਕਹਿੰਦੇ ਕਈ ਵਾਰ ਤਾਂ ਖਾਲਸਾ ਜੀ ਵੀਰ ਦੱਸਦੇ ਕਈ ਭੈਣ ਭਰਾ ਇੱਦਾਂ ਦੇ ਹੁੰਦੇ ਨੇ, ਘਰ ਦੇ ਹਾਲਾਤ ਵੀ ਮਾੜੇ ਹੁੰਦੇ ਨੇ, ਤੇ ਜਦੋਂ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਆ ਤੇ ਉਦੋਂ ਉਹ ਟੈਨਸ਼ਨ ਦੇ ਵਿੱਚ ਚਲੇ ਜਾਂਦੇ ਨੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕੋਸਣਾ ਸ਼ੁਰੂ ਕਰ ਦਿੰਦੇ ਨੇ ਕਿ ਪਰਮਾਤਮਾ ਨੇ ਸਾਡੇ ਨਾਲ ਇਸ ਤਰ੍ਹਾਂ ਕੀਤਾ। ਕਿਉਂਕਿ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਨੂੰ ਵੀ ਕਈ ਰਿਸ਼ਤੇਦਾਰ, ਦੋਸਤ, ਮਿੱਤਰ ਤੇ ਪਿੰਡ ਦੇ ਵਿੱਚੋਂ ਤਾਨੇ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਕਈਆਂ ਨੇ ਕਿ ਤੂੰ ਰਿਸ਼ਵਤ ਲੈਂਦਾ ਸੀ, ਜਿਸ ਕਰਕੇ ਤੈਨੂੰ ਸਸਪੈਂਡ ਕਰ ਦਿੱਤਾ ਗਿਆ। ਪਰ ਖਾਲਸਾ ਜੀ ਉਹ ਵੀਰ ਦੱਸਦੇ ਆ ਕਿ ਮੈਂ ਕਦੇ ਵੀ ਕਿਸੇ ਦਾ ਜਵਾਬ ਨਹੀਂ ਸੀ ਦਿੱਤਾ। ਮੈਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਇਹੀ ਬੇਨਤੀ ਕਰਦਾ ਸੀ ਕਿ ਪਰਮਾਤਮਾ ਜੀ ਮੈਂ ਗਲਤ ਹਾਂ ਤੇ ਮੈਨੂੰ ਦੁਬਾਰਾ ਤੋਂ ਇਹ ਜੌਬ ਕਦੇ ਮਿਲੇ ਨਾ, ਤੇ ਜੇ ਮੈਂ ਸਹੀ ਹਾਂ ਤੇ ਜੋ ਇਹ ਲੋਕ ਮੈਨੂੰ ਸਵਾਲ ਜਵਾਬ ਕਰਦੇ ਨੇ, ਤਾਨੇ ਮਿਹਣੇ ਦਿੰਦੇ ਨੇ, ਤੇ ਇਹਨਾਂ ਦੇ ਮੂੰਹ ਤੁਸੀਂ ਹੀ ਬੰਦ ਕਰਨੇ ਨੇ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਮੈਂ ਕਦੇ ਵੀ ਕਿਸੇ ਨੂੰ ਮਾੜਾ ਨਾ ਕਹਿਣਾ ਤੇ ਅਰਦਾਸ ਇਸ ਤਰੀਕੇ ਕਰਨੀ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਵੀਰ ਕਹਿੰਦੇ ਮੈਂ ਘਰ ਦੇ ਵਿੱਚ ਹੀ ਚੁਪਹਿਰਾ ਸਾਹਿਬ ਕੱਟਣੇ ਸ਼ੁਰੂ ਕਰ ਦਿੱਤੇ ਤੇ ਕਹਿੰਦੇ ਚੁਪਹਿਰਾ ਸਾਹਿਬ ਕੱਟਣ ਦੇ ਸਮੇਂ ਜੋਤ ਵੀ ਜਗਾਉਣੀ, ਪਾਠ ਵੀ ਕਰਨਾ, ਨਿਤਨੇਮ ਰਹਿਰਾਸ ਸਾਹਿਬ ਵੀ ਕਰਨਾ, ਕਹਿੰਦੇ ਮੂਲ ਮੰਤਰ ਦਾ ਜਾਪ ਵੀ ਕਰਨਾ। ਜਿਵੇਂ ਕਹਿੰਦੇ ਕੰਮਾਂ ਕਾਰਾਂ ਤੋਂ ਵਿਹਲ ਹੋ ਕੇ ਸਮਾਂ ਮਿਲਣਾ ਤੇ ਉਸ ਸਮੇਂ ਕਹਿੰਦੇ ਮੈਂ ਪਾਠ ਹੀ ਕਰਨਾ। ਸੋ ਖਾਲਸਾ ਜੀ ਵੀਰ ਦੱਸ ਰਿਹਾ ਕਿ ਮੈਨੂੰ ਪਾਠ ਕਰਦੇ ਸਮੇਂ ਤੇ ਚੁਪਹਿਰਾ ਸਾਹਿਬ ਕਰਦੇ ਸਮੇਂ ਕਈ ਇਸ ਤਰ੍ਹਾਂ ਦੇ ਕਹਿੰਦੇ ਮੈਨੂੰ ਸੰਕੇਤ ਮਿਲਨੇ। ਕਈ ਵਾਰ ਮੈਨੂੰ ਇੱਦਾਂ ਲੱਗਣਾ ਕਿ ਜਿਵੇਂ ਕੋਈ ਮੇਰੇ ਆਸ-ਪਾਸ, ਜਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਕਿਸੇ ਨੂੰ ਮੇਰੇ ਨੇੜੇ ਤੇੜੇ ਭੇਜਿਆ ਮੇਰੀ ਰੱਖਿਆ ਦੇ ਲਈ। ਸੋ ਖਾਲਸਾ ਜੀ, ਤੁਸੀਂ ਵੀ ਧਿਆਨ ਦੇ ਨਾਲ ਇਸ ਵੀਡੀਓ ਨੂੰ ਸੁਣਿਓ ਕਿ ਜੇਕਰ ਤੁਹਾਨੂੰ ਵੀ ਇਹ ਸੰਕੇਤ ਮਿਲਦੇ ਨੇ ਤੇ ਤੁਸੀਂ ਵੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਹੁਤ ਨਜ਼ਦੀਕ ਹੋ। ਸੋ ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਜਦੋਂ ਵੀ ਮੈਂ ਚੁਪਹਿਰਾ ਸਾਹਿਬ ਕੱਟਣ ਬੈਠਣਾ ਜਾਂ ਪਾਠ ਕਰਨ ਬੈਠਣਾ, ਕਹਿੰਦੇ ਪਹਿਲਾਂ ਕਦੇ-ਕਦੇ ਮੈਨੂੰ ਇੱਦਾਂ ਮਹਿਸੂਸ ਹੋਣਾ ਜਿਵੇਂ ਬਹੁਤ ਹੀ ਜ਼ਿਆਦਾ ਠੰਡੀ ਹਵਾ ਇੱਕ ਸਾਈਡ ਤੋਂ ਆ ਰਹੀ ਹੈ। ਜਿਵੇਂ ਖਾਲਸਾ ਜੀ ਵੀਰ ਦੱਸਦੇ ਕਿ ਇੰਨੀ ਠੰਡੀ ਹਵਾ ਤਾਂ ਕਹਿੰਦੇ ਕਦੇ ਘਰ ਤੋਂ ਬਾਹਰ ਖੁੱਲ੍ਹੇ ਵਿਹੜੇ ਤੇ ਛੱਤ ਦੇ ਉੱਪਰ ਬੈਠਿਆਂ ਵੀ ਨਹੀਂ ਆਈ, ਜਿਵੇਂ ਮੈਨੂੰ ਇੱਦਾਂ ਲੱਗਣਾ ਕਿ ਬਹੁਤ ਠੰਡੀ ਹਵਾ ਆਉਂਦੀ ਆ। ਤੇ ਕਈ ਵਾਰ ਖਾਲਸਾ ਜੀ ਵੀਰ ਦੱਸਦੇ ਆ ਕਿ ਦੂਸਰਾ ਸੰਕੇਤ ਮੈਨੂੰ ਇੱਦਾਂ ਵੀ ਲੱਗਣਾ ਕਿ ਜਿਵੇਂ ਮੈਂ ਕਹਿੰਦੇ ਜ਼ਿਆਦਾਤਰ ਮੈਨੂੰ ਚੁਪਹਿਰਾ ਸਾਹਿਬ ਕੱਟਦੇ ਇਸ ਤਰ੍ਹਾਂ ਮਹਿਸੂਸ ਹੋਣਾ ਕਿ ਜਿਵੇਂ ਜਿਹੜਾ ਮੇਰਾ ਸਰੀਰ ਏ ਉਹ ਕੰਬਦਾ ਏ ਜਾਂ ਮੇਰਾ ਜਿਹੜਾ ਸਰੀਰ ਏ ਉਹਦੇ ਵਿੱਚ ਕੋਈ ਨਾ ਕੋਈ ਚੀਜ਼ ਤੁਰੀ ਫਿਰਦੀ ਏ। ਕਹਿੰਦੇ ਇੱਕ ਕੀੜੀਆਂ ਜਿਹੀ ਤਰ੍ਹਾਂ ਮਹਿਸੂਸ ਹੋਣਾ, ਜਿਵੇਂ ਬਲੱਡ ਦਾ ਸਰਕਲ ਤੁਰਦਾ ਹੋਇਆ ਮੈਨੂੰ ਮਹਿਸੂਸ ਹੋਣਾ, ਕਹਿੰਦੇ ਇਸ ਤਰ੍ਹਾਂ ਮੈਨੂੰ ਮਹਿਸੂਸ ਹੋਣਾ। ਜਾਂ ਕਈ ਵਾਰ ਖਾਲਸਾ ਜੀ ਵੀਰ ਦੱਸਦੇ ਆ ਕਿ ਜਦੋਂ ਮੈਂ ਪਾਠ ਕਰਨ ਬੈਠੇ ਹੋਣਾ ਤੇ ਪਾਠ ਕਰਦਿਆਂ ਕਰਦਿਆਂ ਕਈ ਵਾਰ ਮੈਨੂੰ ਘੰਟਾ ਦੋ ਘੰਟੇ ਲੱਗ ਜਾਣੇ, ਨਿਤਨੇਮ ਦੇ ਨਾਲ ਮੈਂ ਸੁਖ ਸੁਖਮਣੀ ਸਾਹਿਬ ਦਾ ਪਾਠ ਕਰਨਾ ਤੇ ਜਦੋਂ ਮੈਨੂੰ ਇੰਨਾ ਸਮਾਂ ਲੱਗਣਾ ਤੇ ਮੈਨੂੰ ਇੱਦਾਂ ਕਈ ਵਾਰ ਮਹਿਸੂਸ ਹੋਣਾ ਕਿ ਜਿਵੇਂ ਬਹੁਤ ਸੋਹਣੀ ਖੁਸ਼ਬੂ ਮੇਰੇ ਕੋਲੋਂ ਆਉਂਦੀ ਪਈ ਏ ਜਾਂ ਆਲਿਓ ਦੁਆਲਿਓ ਆਉਂਦੀ ਏ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਇਹ ਤਿੰਨ ਸੰਕੇਤ ਕਹਿੰਦੇ ਕਿ ਮੈਨੂੰ ਹਰ ਰੋਜ਼ ਜਦੋਂ ਕਹਿੰਦੇ ਮੈਂ ਗੁਰਬਾਣੀ ਦੇ ਜਾਪ ਵਧਾ ਦਿੱਤੇ ਤੇ ਅਰਦਾਸ ਬੇਨਤੀ ਬਹਿੰਦੇ ਉੱਠਦੇ ਨਾਮ ਜਪਦੇ ਵੇਲੇ ਕਹਿੰਦੇ ਕਰਨੀ ਸ਼ੁਰੂ ਕਰ ਦਿੱਤੀ, ਪਰ ਇੱਕ ਦਿਨ ਵੀ ਪਰਮਾਤਮਾ ਨੂੰ ਨਹੀਂ ਕੋਸਿਆ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਸੀਂ ਸਭ ਦੀਆਂ ਝੋਲੀਆਂ ਭਰਦੇ ਹੋ ਤੇ ਮੇਰੀ ਮੇਰੀ ਭਰੀ ਹੋਈ ਝੋਲੀ ਤੁਸੀਂ ਖਾਲੀ ਕਰ ਦਿੱਤੀ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਨੂੰ ਇਹ ਤਿੰਨ ਸੰਕੇਤ ਮਹਿਸੂਸ ਹੋਣੇ, ਕਹਿੰਦੇ ਪਰ ਮੈਂ ਇਹ ਕਿਸੇ ਦੇ ਨਾਲ ਵੀ ਸਾਂਝੇ ਨਾ ਕਰਨੇ। ਜਦੋਂ ਵੀ ਮੈਂ ਪਾਠ ਕਰਨ ਬੈਠਣਾ, ਕਹਿੰਦੇ ਜਦੋਂ ਮੈਂ ਚੁਪਹਿਰਾ ਸਾਹਿਬ ਕੱਟਣ ਬੈਠਣਾ ਤੇ ਮੈਂ ਆਪਣੇ ਦਿਲ ਦੇ ਵਿੱਚ ਇਹੀ ਸੋਚਣਾ ਕਿ ਅੱਜ ਮੈਂ ਦੇਖੂੰ ਧਿਆਨ ਦੇ ਨਾਲ ਕਿ ਮੈਨੂੰ ਮਹਿਸੂਸ ਹੁੰਦਾ ਏ। ਪਰ ਖਾਲਸਾ ਜੀ ਵੀਰ ਦੱਸਦੇ ਆ ਜਦੋਂ ਮੈਂ ਪਾਠ ਕਰਨ ਬਹਿ ਜਾਣਾ ਮੇਰੀ ਲਿਵ ਪਾਠ ਦੇ ਵਿੱਚ ਲੱਗ ਜਾਣੀ ਤੇ ਇਹ ਚੀਜ਼ ਮੇਰੇ ਦਿਮਾਗ ਚੋਂ ਹੀ ਨਿਕਲ ਜਾਣੀ ਕਿ ਮੈਂ ਅੱਜ ਗੱਲ ਨੋਟ ਕਰਨੀ ਏ ਕਿ ਮੈਨੂੰ ਇੱਦਾਂ ਹੁੰਦਾ ਏ ਜਾਂ ਨਹੀਂ। ਤੇ ਕਹਿੰਦੇ ਕਿ ਸੇਮ ਉਸੇ ਤਰ੍ਹਾਂ ਹੋਣਾ, ਪਰ ਮੇਰੇ ਦਿਮਾਗ ਦੇ ਵਿੱਚ ਉਹ ਚੀਜ਼ ਨਿਕਲ ਜਾਣੀ ਕਿ ਮੈਂ ਇਸ ਚੀਜ਼ ਨੂੰ ਨੋਟ ਕਰਨਾ ਹੈ। ਦੇਖੋ ਖਾਲਸਾ ਜੀ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਦੋਂ ਸ਼ਹੀਦਾਂ ਸਿੰਘਾਂ ਦਾ ਆਪਣੇ ਸਿਰ ਤੇ ਮਿਹਰ ਭਰਿਆ ਹੱਥ ਹੋ ਜਾਵੇ ਖਾਲਸਾ ਜੀ, ਉਸ ਸਮੇਂ ਇੱਦਾਂ ਦੀਆਂ ਕਰਾਮਾਤਾਂ ਵਾਪਰਨੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਹ ਕਰਾਮਾਤਾਂ ਅਕਸਰ ਹੁੰਦੀਆਂ ਉਹਨਾਂ ਹੀ ਮਨੁੱਖਾਂ ਦੇ ਨਾਲ ਨੇ ਜਿਨ੍ਹਾਂ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਏ। ਜਿਹੜੀਆਂ ਸੰਗਤਾਂ ਗੁਰਬਾਣੀ ਦੇ ਨਾਲ ਪ੍ਰੇਮ ਕਰਦੀਆਂ ਨੇ, ਗੁਰੂ ਦੇ ਨਾਲ ਪ੍ਰੇਮ ਕਰਦੀਆਂ ਨੇ, ਉਹਨਾਂ ਤੇ ਹੀ ਖਾਲਸਾ ਜੀ ਇੰਨੀ ਕਿਰਪਾ ਹੁੰਦੀ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਮੈਂ ਅਰਦਾਸ ਬੇਨਤੀ ਕਰਦਾ ਰਿਹਾ, ਸੇਵਾ ਸਿਮਰਨ ਸ਼ਹੀਦਾਂ ਸਾਹਿਬ ਟਾਹਲਾ ਸਾਹਿਬ ਜਾ ਕੇ। ਤੇ ਕਹਿੰਦੇ ਜਿਵੇਂ ਹੀ ਮੈਨੂੰ ਸਸਪੈਂਡ ਕੀਤਾ ਗਿਆ ਸੀ ਤੇ ਕਹਿੰਦੇ ਸਾਡੇ ਪੁਲਿਸ ਦੇ ਕਹਿੰਦੇ ਵੱਡੇ ਆਫੀਸਰ ਦੀ ਕਾਲ ਆਉਂਦੀ ਏ ਕਿ ਉਹਨਾਂ ਨੂੰ ਦੁਬਾਰਾ ਤੋਂ ਜੁਆਇਨਿੰਗ ਦੇ ਲਈ ਬੁਲਾਇਆ ਗਿਆ। ਸੋ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਨੂੰ ਸਮਾਂ ਹੋ ਗਿਆ ਸੀ ਛੇ ਸੱਤ ਮਹੀਨਿਆਂ ਦਾ। ਕਹਿੰਦੇ ਮੈਨੂੰ ਕੋਈ ਆਸ ਉਮੀਦ ਨਹੀਂ ਸੀ ਹੈਗੀ ਕਿ ਹੁਣ ਮੇਰੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋਵੇਗੀ ਕਿ ਮੈਨੂੰ ਇਹ ਦੁਬਾਰਾ ਤੋਂ ਜੌਬ ਮਿਲੇਗੀ। ਇੱਕ ਆਸ ਹੁੰਦੀ ਏ ਖਾਲਸਾ ਜੀ। ਵੀਰ ਦੱਸਦੇ ਕਿ ਇੰਨਾ ਸਮਾਂ ਹੋਣ ਦੇ ਬਾਵਜੂਦ ਉਹ ਮੇਰੀ ਆਸ ਵੀ ਟੁੱਟ ਚੁੱਕੀ ਸੀ। ਪਰ ਖਾਲਸਾ ਜੀ ਸਿਆਣੇ ਕਹਿੰਦੇ ਨੇ ਨਾ ਕਿ ਪਰਮਾਤਮਾ ਜਦੋਂ ਵੀ ਦਿੰਦਾ ਛੱਪਰ ਫਾੜ ਕੇ ਦਿੰਦਾ, ਤੇ ਜਦੋਂ ਪਰਮਾਤਮਾ ਨੇ ਕਿਰਪਾ ਕਰਨੀ ਹੁੰਦੀ ਏ ਖਾਲਸਾ ਜੀ, ਉਸ ਸਮੇਂ ਕਰ ਹੀ ਦੇਣੀ ਹੁੰਦੀ ਏ। ਤੇ ਜਦੋਂ ਉਹਨਾਂ ਨੂੰ ਵੀਰ ਦੱਸਦੇ ਆ ਕਿ ਕਾਲ ਆਉਂਦੀ ਏ, ਕਹਿੰਦੇ ਮੈਂ ਖੁਦ ਵੀ ਹੈਰਾਨ ਰਹਿ ਜਾਂਦਾ, ਕਹਿੰਦੇ ਤੇ ਮੇਰਾ ਪਰਿਵਾਰ ਵੀ ਹੈਰਾਨ ਰਹਿ ਜਾਂਦਾ ਏ। ਤੇ ਉਹ ਦਿਨ ਐਤਵਾਰ ਦਾ ਸੀ ਖਾਲਸਾ ਜੀ, ਤੇ ਵੀਰ ਦੱਸਦੇ ਕਿ ਮੈਂ ਚੁਪਹਿਰਾ ਸਾਹਿਬ ਦੇ ਵਿੱਚ ਬੈਠਾ ਹੋਇਆ ਸੀ, ਘਰ ਦੇ ਵਿੱਚ ਚੁਪਹਿਰਾ ਸਾਹਿਬ ਦੀ ਹਾਜ਼ਰੀ ਲਗਾ ਰਿਹਾ ਸੀ। ਜਿਸ ਸਮੇਂ ਕਹਿੰਦੇ ਕਿ ਮੈਨੂੰ ਪੁਲਿਸ ਆਫੀਸਰ ਨੇ ਜੋ ਸਾਡੇ ਉਹਨਾਂ ਦੀ ਕਾਲ ਆਉਂਦੀ ਏ ਕਿ ਕੱਲ੍ਹ ਨੂੰ ਤੁਸੀਂ ਜੌਬ ਤੇ ਆਉਣਾ ਹੈ, ਮੰਡੇ ਆ, ਕੱਲ੍ਹ ਨੂੰ ਤੁਸੀਂ ਆਓ, ਆ ਕੇ ਮੈਨੂੰ ਮਿਲੋ ਤੇ ਨਾਲੇ ਆਪਣੀ ਦੁਬਾਰਾ ਤੋਂ ਜੁਆਇਨਿੰਗ ਕਰੋ, ਕਿ ਜੋ ਮਿਸਟੇਕ ਹੋਈ ਏ ਸਾਡੇ ਤੋਂ ਉਹਦੇ ਬਾਰੇ ਵੀ ਕੱਲ੍ਹ ਤੋਂ ਬੈਠ ਕੇ ਆਪਾਂ ਗੱਲਬਾਤ ਕਰਦੇ ਹਾਂ। ਤੇ ਇਸ ਤਰ੍ਹਾਂ ਖਾਲਸਾ ਜੀ ਉਹਨਾਂ ਨੂੰ ਕਾਲ ਆਉਂਦੀ ਆ ਤੇ ਉਹ ਵੀਰ ਦੱਸਦੇ ਆ ਕਿ ਜਦੋਂ ਮੈਂ ਦੂਸਰੇ ਦਿਨ ਤੋਂ ਜਾਣਾ ਤੇ ਉਹੀ ਲੋਕ ਦੇਖਦੇ ਨੇ ਜਿਹੜੇ ਕਹਿੰਦੇ ਹੁੰਦੇ ਸੀ ਇੱਕ ਦਿਨ ਕਿ ਤੈਨੂੰ ਕੱਢ ਦਿੱਤਾ ਜੌਬ ਤੋਂ, ਤੂੰ ਰਿਸ਼ਵਤ ਲੈਂਦਾ ਸੀ, ਤੂੰ ਇੱਦਾਂ ਕਰਦਾ ਸੀ, ਉੱਦਾਂ ਕਰਦਾ ਸੀ। ਉਹੀ ਖਾਲਸਾ ਜੀ ਵੀਰ ਦੱਸਦੇ ਆ ਕਿ ਲੋਕ ਬਾਹਰ ਖੜ੍ਹ ਖੜ੍ਹ ਦੇਖਦੇ ਆ, ਪਰ ਕਹਿੰਦੇ ਇਸ ਸਮੇਂ ਵੀ ਮੈਂ ਚੁੱਪ ਸੀ, ਮੈਂ ਕੁਝ ਨਹੀਂ ਸੀ ਬੋਲਿਆ, ਕਿਉਂਕਿ ਉਹਨਾਂ ਨੂੰ ਪਤਾ ਲੱਗ ਚੁੱਕਿਆ ਸੀ ਕਿ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਨੇ ਸਾਡੀਆਂ ਸਾਰੀਆਂ ਹੀ ਗੱਲਾਂ ਦੇ ਇਹਨਾਂ ਲੋਕਾਂ ਨੂੰ ਜਵਾਬ ਦੇ ਦਿੱਤੇ ਨੇ। ਸੋ ਖਾਲਸਾ ਜੀ ਕਈ ਵਾਰ ਆਪਣੇ ਨਾਲ ਇੱਦਾਂ ਹੁੰਦਾ ਏ ਤੇ ਆਪਾਂ ਅੱਗੋਂ ਕਿਸੇ ਦੇ ਨਾਲ ਇਸ ਤਰ੍ਹਾਂ ਕਰਨਾ ਸ਼ੁਰੂ ਕਰ ਦਿੰਦੇ ਹਾਂ ਕਿ ਜਿਵੇਂ ਆਪਣਾ ਕੋਈ ਦੁਸ਼ਮਣ ਹੁੰਦਾ ਹੈ। ਆਪਾਂ ਉਹਨੂੰ ਇਸ ਤਰ੍ਹਾਂ ਕਹਿੰਦੇ ਹਾਂ ਕਿ ਦੇਖ, ਹੁਣ ਲੱਗਾ ਪਤਾ ਤੈਨੂੰ, ਮੈਨੂੰ ਮੇਰਾ ਤਾਂ ਦੁਬਾਰਾ ਤੋਂ ਵੀ ਕਾਰਜ ਸਫਲ ਹੋ ਗਿਆ। ਪਰ ਉਹ ਵੀਰ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ ਇੰਨਾ ਸਬਰ ਸੰਤੋਖ ਸੀ। ਜਦੋਂ ਲੋਕਾਂ ਨੇ ਵੀਰ ਦੱਸਦੇ ਆ ਕਿ ਤਾਨੇ ਮਿਹਣੇ ਮਾਰੇ, ਉਸ ਸਮੇਂ ਵੀ ਮੈਂ ਬਿਲਕੁਲ ਨਹੀਂ ਬੋਲਿਆ, ਤੇ ਜਦੋਂ ਪਰਮਾਤਮਾ ਨੇ ਦੁਬਾਰਾ ਤੋਂ ਕਿਰਪਾ ਕਰ ਦਿੱਤੀ ਤੇ ਉਸ ਸਮੇਂ ਵੀ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਂ ਬਿਲਕੁਲ ਹੀ ਨਹੀਂ ਬੋਲਿਆ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਜਦੋਂ ਮੈਂ ਸੱਚਾ ਸੁੱਚਾ ਸੀ ਤੇ ਦੁਬਾਰਾ ਤੋਂ ਮੇਰੀ ਉਹੀ ਜੌਬ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਸਦਕਾ, ਸ਼ਹੀਦਾਂ ਸਿੰਘਾਂ ਦੀ ਕਿਰਪਾ ਦੇ ਸਦਕਾ ਉਹੀ ਮੈਨੂੰ ਦੁਬਾਰਾ ਤੋਂ ਜੌਬ ਮਿਲੀ ਤੇ ਮੇਰੇ ਘਰ ਪਰਿਵਾਰ ਤੇ ਅੱਜ ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਇੰਨੀ ਕਿਰਪਾ ਏ ਕਿ ਮੇਰਾ ਜਿਹੜਾ ਬੇਟਾ ਏ ਉਹ ਵੀ ਆਸਟ੍ਰੇਲੀਆ ਚਲਾ ਗਿਆ, ਉਹਦਾ ਵੀਜ਼ਾ ਲੱਗ ਗਿਆ ਤੇ ਪਰਮਾਤਮਾ ਨੇ ਸਾਨੂੰ ਕਹਿੰਦੇ ਬਹੁਤ ਕੁਝ ਦਿੱਤਾ। ਜਦੋਂ ਖਾਲਸਾ ਜੀ ਇਸ ਤਰ੍ਹਾਂ ਵੀਰ ਦੱਸਦੇ ਆ ਕਿ ਮੇਰੀ ਅਰਦਾਸ ਬੇਨਤੀ ਪੂਰੀ ਹੋਈ ਤੇ ਮੈਂ ਸ਼ੁਕਰਾਨਾ ਕਰਨ ਦੇ ਲਈ ਸ਼ਹੀਦਾਂ ਸਾਹਿਬ ਟਾਹਲਾ ਸਾਹਿਬ ਜਾ ਕੇ ਸ਼ਹੀਦੀ ਦੇਗ ਦੀ ਰਸਦ ਕਰਵਾਈ, ਧੰਨ ਧੰਨ Baba Deep Singh ਸਾਹਿਬ ਜੀ ਦਾ ਕੋਟਨ ਕੋਟ ਸ਼ੁਕਰਾਨਾ ਕੀਤਾ ਕਿ ਪਰਮਾਤਮਾ ਜੀ, ਜੇਕਰ ਤੁਸੀਂ ਮੇਰੇ ਤੇ ਕਿਰਪਾ ਨਾ ਕਰਦੇ, ਤੁਸੀਂ ਮੇਰੀ ਲਾਜ ਨਾ ਰੱਖਦੇ, ਤਾਂ ਪਤਾ ਨਹੀਂ ਲੋਕਾਂ ਨੇ ਮੇਰੇ ਬਾਰੇ ਕੀ ਕੀ ਸੋਚਣਾ ਸੀ। ਸੋ ਖਾਲਸਾ ਜੀ, ਇੱਕ ਪਰਮਾਤਮਾ ਹੀ ਹੈ, ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਏ, ਜਿਹਦੇ ਦਰ ਤੇ ਜਾ ਕੇ ਖਾਲਸਾ ਜੀ ਆਪਾਂ ਕਦੇ ਵੀ ਖਾਲੀ ਨਹੀਂ ਮੋੜ ਸਕਦੇ। ਇੱਕ ਵਾਹਿਗੁਰੂ ਸੱਚੇ ਪਾਤਸ਼ਾਹ ਹੀ ਜੋ ਆਪਣੇ ਬੱਚਿਆਂ ਨੂੰ ਗਲ ਦੇ ਨਾਲ ਲਾਉਂਦੇ ਨੇ। ਸੋ ਖਾਲਸਾ ਜੀ, ਇਹ ਸੀ ਉਸ ਵੀਰ ਦੀ ਹੱਡ ਬੀਤੀ ਤੇ ਉਹ ਤਿੰਨ ਸੰਕੇਤ ਜੇਕਰ ਤੁਹਾਨੂੰ ਵੀ ਚੁਪਹਿਰਾ ਸਾਹਿਬ ਕੱਟਣ ਜਾਂ ਪਾਠ ਕਰਨ ਦੇ ਸਮੇਂ ਮਿਲਦੇ ਨੇ ਤਾਂ ਸਮਝ ਲਓ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਬਹੁਤ ਨਜ਼ਦੀਕ ਹੋ ਤੁਸੀਂ, ਬਹੁਤ ਖੁਸ਼ਕਿਸਮਤ ਵਾਲੇ ਹੋ। ਸੋ ਖਾਲਸਾ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ।
ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਸਭਨਾਂ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਸਾਰੇ ਭੈਣ ਭਰਾਵਾਂ ਨੂੰ ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਖਾਲਸਾ ਜੀ, ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ ਤੇ ਹੋਰ ਭੈਣ ਭਰਾਵਾਂ ਨੂੰ ਵੀ ਜੋੜੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।